ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਤਾਪ ਬਿਜਲੀ ਘਰ ਨੇ ਨਿੱਜੀਕਰਨ ਨੂੰ ਠੰਡਾ ਕੀਤਾ। ਦੋਸਤੋ, ਆਮ ਆਦਮੀ ਪਾਰਟੀ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਚ ਆਉਣ ਤੋਂ ਪਹਿਲਾਂ ਤੋਂ ਹੀ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਪ੍ਰਾਈਵੇਟ ਥਰਮਲ ਪਲਾਂਟਾਂ ਨਾਲ ਜਿਹੜੇ ਸਮਝੌਤੇ ਹੋਏ ਨੇ, ਉਹਨਾਂ ਨੂੰ ਲੈ ਕੇ ਪਿਛਲੀਆਂ ਸਰਕਾਰਾਂ ਨੂੰ ਘੇਰਿਆ ਜਾ ਰਿਹਾ ਸੀ। ਵਾਰ-ਵਾਰ ਇਹ ਦੋਸ਼ ਲਗਾਏ ਜਾ ਰਹੇ ਸੀ ਵੀ ਕਿ ਪਿਛਲੀਆਂ ਸਰਕਾਰਾਂ ਨੇ ਜਿਹੜੇ ਸਮਝੌਤੇ ਕੀਤੇ ਨੇ, ਉਹ ਗਲਤ ਢੰਗ ਨਾਲ ਕੀਤੇ ਗਏ ਨੇ। ਉਹਨਾਂ ਗਲਤ ਸਮਝੌਤਿਆਂ ਕਰਕੇ ਪੰਜਾਬ ਨੂੰ ਜਿਹੜਾ ਹੈਗਾ ਮਹਿੰਗੀ ਬਿਜਲੀ ਖਰੀਦਣੀ ਪੈ ਰਹੀ ਹੈ। ਪੰਜਾਬ ਦੇ ਲੋਕਾਂ ਦੇ ਸਿਰ ਵਾਧੂ ਦਾ ਬੋਝ ਜਿਹੜਾ ਹੈਗਾ ਚੜ੍ਹ ਰਿਹਾ ਤੇ ਸਰਕਾਰਾਂ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ, ਧਿਆਨ ਦੇਣਾ ਚਾਹੀਦਾ ਹੈ। ਇਹੋ ਜਿਹੀਆਂ ਗੱਲਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਉਠਾਇਆ ਜਾ ਰਿਹਾ ਸੀ ਤੇ ਅੱਜ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਪੰਜਾਬ ਸਰਕਾਰ ਨੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਇਹਨਾਂ ਜਿਹੜੀ ਗੱਲਾਂ ਚੁੱਕੀਆਂ ਜਾ ਰਹੀਆਂ ਸੀ, ਉਸ ਦੇ ਉਲਟ ਜਿਹੜਾ ਹੈਗਾ ਕੰਮ ਕਰਦਿਆਂ ਕਹਿ ਲਈਏ ਵੀ ਕਿ ਜੋ ਹੁਣ ਤੱਕ ਪੰਜਾਬ 'ਚ ਚੱਲ ਰਹੇ ਸੀ, ਜਿਹੋ ਜਿਹੇ ਹਾਲਾਤ ਚੱਲ ਰਹੇ ਸੀ, ਉਸ ਨੂੰ ਦੇਖਦੇ ਹੋਏ ਕਹੀਏ ਤਾਂ ਜਿਹੜਾ ਪ੍ਰਾਈਵੇਟ ਥਰਮਲ ਪਲਾਂਟ ਸੀ, ਉਸ ਨੂੰ ਖਰੀਦਣ ਦਾ ਕੰਮ ਕੀਤਾ ਵੀ ਪੰਜਾਬ ਸਰਕਾਰ ਨੇ। ਜਿਹੜਾ ਗੋਇੰਦਵਾਲ ਥਰਮਲ ਪਲਾਂਟ ਸੀਗਾ, ਇਹ ਇੱਕ ਨਿੱਜੀ ਥਰਮਲ ਪਲਾਂਟ ਸੀ, ਪ੍ਰਾਈਵੇਟ ਕੰਪਨੀਆਂ ਵੱਲੋਂ ਚਲਾਇਆ ਜਾ ਰਿਹਾ ਸੀ ਤੇ ਹੁਣ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਇਹ ਥਰਮਲ ਪਲਾਂਟ ਖਰੀਦ ਲਿਆ ਤੇ ਇਹ ਸਰਕਾਰ ਲਈ ਇੱਕ ਕਹਿ ਦਈਏ ਸਵਾਗਤਯੋਗ ਕਦਮ ਹੈ, ਕਿਉਂਕਿ ਅੱਜ ਜਦੋਂ ਨਿੱਜੀਕਰਨ ਦਾ ਯੁੱਗ ਹੈ, ਚਾਹੇ ਗੱਲ ਸੂਬਾ ਸਰਕਾਰਾਂ ਦੀ ਕਰ ਲਈਏ, ਚਾਹੇ ਕੇਂਦਰ ਸਰਕਾਰ ਦੀ ਕਰ ਲਈਏ, ਸਾਰੀ ਸਰਕਾਰਾਂ ਵੱਲੋਂ ਜਿਹੜਾ ਹੈਗਾ ਪੀਪੀਪੀ ਮਾਡਲ ਨੂੰ ਜਿਹੜਾ ਹੈਗਾ ਜ਼ੋਰ ਸ਼ੋਰ ਨਾਲ ਪ੍ਰਫੁੱਲਤ ਕੀਤਾ ਜਾ ਰਿਹਾ ਹੈ। ਸਾਰੀਆਂ ਚੀਜ਼ਾਂ, ਸਾਰੇ ਕੰਮਕਾਰ ਉਹ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ 'ਚ ਦਿੱਤੇ ਜਾ ਰਹੇ ਨੇ, ਉਹਨਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ। ਪਰ ਜਿਹੜੀ ਪੰਜਾਬ ਸਰਕਾਰ ਹੈ, ਮੌਜੂਦਾ ਪੰਜਾਬ ਦੀ ਸਰਕਾਰ ਹੈ, ਉਸਨੇ ਜਿਹੜਾ ਹੈਗਾ ਇਹ ਇੱਕ ਵਧੀਆ ਪਹਿਲ ਕਦਮੀ ਕੀਤੀ ਹੈ, ਜਿਸ ਨੇ ਪਹਿਲੀ ਵਾਰ ਇਹ ਚੀਜ਼ ਹੋਈ ਹੋਵੇਗੀ ਕਿ ਜਦੋਂ ਕਿਸੇ ਸਰਕਾਰ ਨੇ ਇੱਕ ਪ੍ਰਾਈਵੇਟ ਕੰਪਨੀ ਵੱਲੋਂ ਚਲਾਏ ਜਾ ਰਹੇ ਹੋਏ ਥਰਮਲ ਪਲਾਂਟ ਨੂੰ ਖਰੀਦਿਆ ਹੋਵੇ ਤੇ ਇਹ ਸਰਕਾਰ ਦਾ ਬਹੁਤ ਹੀ ਸਵਾਗਤਯੋਗ ਕਦਮ ਹੈ। ਤੇ ਜੇ ਦੇਖੀਏ ਤਾਂ ਸਰਕਾਰ ਨੇ ਇਹ ਥਰਮਲ ਪਲਾਂਟ ਜਿਹੜਾ ਹੈਗਾ 1080 ਕਰੋੜ ਰੁਪਏ ਦੇ ਵਿੱਚ ਖਰੀਦਿਆ। ਦੋਸਤੋ, ਇਹ ਦੱਸਣਾ ਬਣਦਾ ਹੈ ਕਿ ਇਹ ਜਿਹੜਾ ਗੋਇੰਦਵਾਲ ਥਰਮਲ ਪਲਾਂਟ ਹੈ, ਇਹ 540 ਮੈਗਾਵਾਟ ਬਿਜਲੀ ਉਤਪਾਦਨ ਦਾ ਥਰਮਲ ਪਲਾਂਟ ਹੈ ਤੇ ਸਰਕਾਰ ਵੱਲੋਂ 1080 ਕਰੋੜ ਰੁਪਏ ਦੇ ਵਿੱਚ ਇਸ ਨੂੰ ਖਰੀਦਿਆ ਗਿਆ।
ਤੇ ਇਹ ਪਿਛਲੇ 7 ਸਾਲਾਂ ਤੋਂ ਚੱਲ ਰਿਹਾ ਸੀਗਾ। ਤੇ ਹੁਣ ਪੰਜਾਬ ਸਰਕਾਰ ਦਾ ਦਾਅਵਾ ਹੈ ਵੀ ਕਿ ਜਦੋਂ ਇੱਕ ਇਸ ਥਰਮਲ ਪਲਾਂਟ ਨੂੰ ਸਰਕਾਰ ਨੇ ਖਰੀਦ ਲਿਆ ਤਾਂ ਹੁਣ ਜਿਹੜੀ ਬਿਜਲੀ ਦੀ ਪੈਦਾਵਾਰ ਦੀ ਲਾਗਤ ਹੈ, ਉਹ ਪਹਿਲਾਂ ਦੇ ਮੁਕਾਬਲੇ ਬਹੁਤ ਹੀ ਜਿਹੜਾ ਹੈਗਾ ਘੱਟ ਹੋਵੇਗੀ। ਇਸ ਬਾਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਇਹ ਦਾਅਵਾ ਕੀਤਾ ਵੀ ਜਿਹੜਾ ਇਸ ਕੰਪਨੀ ਨਾਲ ਹੁਣ ਤੱਕ ਇੱਕ ਸਮਝੌਤਾ ਕੀਤਾ ਹੋਇਆ ਸੀ, ਉਸ ਸਮਝੌਤੇ ਤਹਿਤ ਪੰਜਾਬ ਨੂੰ ਜਿਹੜਾ ਹੈਗਾ 7 ਰੁਪਏ 8 ਪੈਸੇ ਪ੍ਰਤੀ ਯੂਨਿਟ ਬਿਜਲੀ ਜਿਹੜਾ ਹੈ ਕਾਸਟ ਕਰ ਰਹੀ ਸੀ, ਬਿਜਲੀ ਪੈ ਰਹੀ ਸੀ। ਤੇ ਹੁਣ ਇਸ ਥਰਮਲ ਪਲਾਂਟ ਦੀ ਖਰੀਦ ਤੋਂ ਬਾਅਦ ਇਹੀ ਬਿਜਲੀ ਦੀ ਕਾਸਟ ਹੈ ਜਿਹੜੀ ਕੋਈ 4.5 ਰੁਪਏ ਪਰ ਯੂਨਿਟ ਜਿਹੜਾ ਹੈਗਾ ਸੂਬਾ ਸਰਕਾਰ ਨੂੰ ਪਵੇਗੀ। ਤੇ ਇਸ ਨਾਲ ਜਿਹੜਾ ਹੁਣ ਸਰਕਾਰ ਨੂੰ ਲਗਭਗ 300 ਤੋਂ 500 ਕਰੋੜ ਰੁਪਇਆ ਜਿਹੜਾ ਸਾਲਾਨਾ ਬਜਟ ਹੋਣ ਦਾ ਜਿਹੜਾ ਹੈਗਾ ਅਨੁਮਾਨ ਲਗਾਇਆ ਜਾ ਰਿਹਾ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਦਾਅਵਾ ਹੈ। ਤੇ ਉਹਨਾਂ ਕਿਹਾ ਵੀ ਕਿ ਜੇਕਰ ਪੰਜਾਬ ਨੂੰ ਜਿਹੜਾ ਹੈਗਾ ਬਿਜਲੀ ਦੀ ਲਾਗਤ ਘੱਟ ਪਵੇਗੀ, ਬਿਜਲੀ ਕਾਸਟ ਜਿਹੜਾ ਹੈਗਾ ਘੱਟ ਪਵੇਗੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀਆਂ ਚਾਹੇ ਇੰਡਸਟਰੀਆਂ ਨੂੰ ਕਹਿ ਲਈਏ ਜਾਂ ਹੋਰ ਨਿੱਜੀ ਖੇਤਰ ਨੇ ਜਿੱਥੇ ਮਹਿੰਗੇ ਭਾਅ ਤੇ ਬਿਜਲੀ ਦਿੱਤੀ ਜਾ ਰਹੀ ਹੈ, ਉਹ ਉੱਧਰਲੇ ਪਾਸੇ ਵੀ ਸੋਚ ਸਕਦੇ ਨੇ ਵੀ ਕਿ ਕਿਵੇਂ ਉੱਧਰ ਕੀਮਤਾਂ ਘਟਾਈਆਂ ਜਾ ਸਕਦੀਆਂ ਨੇ ਜਾਂ ਉਹਨਾਂ ਲਈ ਕੀ ਕੁਝ ਕੀਤਾ ਜਾ ਸਕਦਾ। ਤੇ ਇਹ ਸਰਕਾਰ ਦਾ ਇੱਕ ਸਵਾਗਤਯੋਗ ਕਦਮ ਹੈ, ਕਿਉਂਕਿ ਸਰਕਾਰ ਕੋਲ ਹੁਣ ਇਸ ਸਮੇਂ ਪੰਜਾਬ ਕੋਲ ਆਪਣੀ ਪਛਵਾੜਾ ਕੋਲ ਮਾਈਨ ਹੈ, ਜਿੱਥੋਂ ਵੱਡੀ ਮਾਤਰਾ 'ਚ ਕੋਲਾ ਨਿਕਲ ਰਿਹਾ ਤੇ ਇਸ ਕੋਲੇ ਦੀ ਵਰਤੋਂ ਵੀ ਜਿਹੜਾ ਹੈ ਉਹ ਸਰਕਾਰੀ ਥਰਮਲ ਪਲਾਂਟਾਂ ਦੇ ਵਿੱਚ ਹੀ ਕੀਤੀ ਜਾ ਸਕਦੀ ਹੈ। ਤੇ ਇਸ ਤੋਂ ਪਹਿਲਾਂ ਪੰਜਾਬ ਦੇ ਕੋਲ ਦੋ ਸਰਕਾਰੀ ਥਰਮਲ ਪਲਾਂਟ ਸੀਗੇ, ਜਦੋਂ ਕਿ ਤਿੰਨ ਨਿੱਜੀ ਖੇਤਰ ਦੇ ਥਰਮਲ ਪਲਾਂਟ ਪੰਜਾਬ 'ਚ ਚੱਲ ਰਹੇ ਸੀ। ਤੇ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਹੁਣ ਤਿੰਨ ਸਰਕਾਰੀ ਥਰਮਲ ਪਲਾਂਟ ਹੋ ਗਏ ਨੇ, ਤੇ ਜਦੋਂ ਕਿ ਨਿੱਜੀ ਖੇਤਰ ਨਾਲ ਸੰਬੰਧਿਤ ਦੋ ਥਰਮਲ ਪਲਾਂਟ ਹੀ ਰਹਿ ਗਏ ਨੇ। ਤੇ ਹੁਣ ਸਰਕਾਰ ਦਾ ਦਾਅਵਾ ਹੈ ਵੀ ਕਿ ਇਸ ਥਰਮਲ ਪਲਾਂਟ ਦੀ ਖਰੀਦ ਨਾਲ ਜਿੱਥੇ ਪੰਜਾਬ ਨੂੰ ਹੁਣ ਸਸਤੀ ਬਿਜਲੀ ਮਿਲੇਗੀ, ਉੱਥੇ ਕਿਤੇ ਨਾ ਕਿਤੇ ਇਸ ਨਾਲ ਲੋਕਾਂ ਨੂੰ ਵੀ ਜਿਹੜਾ ਹੈਗਾ ਲਾਭ ਦੇਖਣ ਨੂੰ ਮਿਲੇਗਾ, ਕਿਉਂਕਿ ਪੰਜਾਬ 'ਚ ਪਹਿਲਾਂ ਹੀ ਸਰਕਾਰ ਵੱਲੋਂ ਜਿੱਥੇ 300 ਯੂਨਿਟ ਮੁਫਤ ਬਿਜਲੀ ਕੀਤੀ ਗਈ ਹੈ ਵੀ ਕਿ ਹਰ ਮਹੀਨੇ 300 ਯੂਨਿਟ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਤੇ ਆਉਣ ਵਾਲੇ ਸਮੇਂ ਜੇਕਰ ਹੋਰ ਬਿਜਲੀ ਦੀ ਦਰਾਂ 'ਚ ਕਟੌਤੀ ਹੁੰਦੀ ਹੈ ਤਾਂ ਲੋਕਾਂ ਨੂੰ ਵੀ ਜਿਹੜਾ ਹੈਗਾ ਲਾਭ ਦੇਖਣ ਨੂੰ ਮਿਲ ਸਕਦਾ। ਤੇ ਦੋਸਤੋ, ਪਰ ਇਸ ਦੇ ਨਾਲ ਹੀ ਜੇ ਦੱਸਣਯੋਗ ਗੱਲ ਇੱਕ ਇਹ ਵੀ ਆਉਂਦੀ ਹੈ ਵੀ ਕਿ ਜਿਹੜਾ ਹੈਗਾ ਇਹ ਥਰਮਲ ਪਲਾਂਟ ਸਾਲ 2016 'ਚ ਸ਼ੁਰੂ ਹੋਇਆ ਸੀ ਤੇ 2023 ਤੱਕ ਇਹ ਜਿਹੜਾ ਚੱਲਦਾ ਰਿਹਾ। ਤੇ ਸੂਬਾ ਸਰਕਾਰਾਂ ਨੇ ਹੁਣ ਤੱਕ ਪੰਜਾਬ ਸਰਕਾਰ ਨੇ ਇਸ ਥਰਮਲ ਪਲਾਂਟ ਨੂੰ ਜਿਹੜਾ ਹੈਗਾ ਕੋਈ 11,000 ਤੋਂ ਵੱਧ ਜਿਹੜਾ ਹੈਗਾ 11,000 ਮਿਲੀਅਨ ਯੂਨਿਟਸ ਦੀ ਖਰੀਦ ਕੀਤੀ ਹੈ ਤੇ ਉਸ ਲਈ ਲਗਭਗ 7902 ਕਰੋੜ ਰੁਪਏ ਦੀ ਅਦਾਇਗੀ ਹੁਣ ਤੱਕ ਕੀਤੀ ਗਈ ਹੈ। ਤੇ ਜੇ ਦੇਖੀਏ ਤਾਂ 7902 ਕਰੋੜ ਰੁਪਏ ਦੀ ਅਦਾਇਗੀ ਤਾਂ ਕੀਤੀ ਗਈ ਹੈ, ਪਰ 7902 ਕਰੋੜ ਵਿੱਚੋਂ 1718 ਕਰੋੜ ਰੁਪਏ ਇਹੋ ਜਿਹੇ ਨੇ ਜਿਹੜੇ ਕਿ ਇਹ ਥਰਮਲ ਪਲਾਂਟ ਬਿਨਾਂ ਚੱਲੇ ਸਰਕਾਰ ਨੇ ਅਦਾਇਗੀ ਕੀਤੀ ਹੈ। ਇਹ ਇੱਕ ਸਰਕਾਰ ਲਈ ਜਿਹੜਾ ਹੈਗਾ ਵੱਡਾ ਸਰਕਾਰ ਤੇ ਬੋਝ ਦੇਖਣ ਨੂੰ ਮਿਲਿਆ, ਕਿਉਂਕਿ ਪਿਛਲੀ ਸਰਕਾਰਾਂ ਨੇ ਜਦੋਂ ਇਹ ਸਮਝੌਤੇ ਹੋਏ ਸੀ ਤਾਂ ਉਸ ਸਮਝੌਤਿਆਂ ਵਿੱਚ ਹੀ ਇਹ ਚੀਜ਼ ਸਪਸ਼ਟ ਸੀਗੀ ਵੀ ਕਿ ਸਾਲ ਦੇ ਵਿੱਚ ਇੰਨਾ ਜਿਹੜਾ ਹੈਗਾ ਅਸੀਂ ਤੁਹਾਡੇ ਤੋਂ ਬਿਜਲੀ ਖਰੀਦ ਕਰਾਂਗੇ, ਜੇਕਰ ਅਸੀਂ ਇੰਨੀ ਬਿਜਲੀ ਨਹੀਂ ਖਰੀਦ ਕਰਦੇ ਜਾਂ ਬਿਜਲੀ ਨਹੀਂ ਲੈਂਦੇ, ਪਰ ਫਿਰ ਵੀ ਅਸੀਂ ਇੰਨਾ ਤੁਹਾਨੂੰ ਭੁਗਤਾਨ ਜਿਹੜਾ ਹੈਗਾ ਜ਼ਰੂਰ ਕਰਾਂਗੇ। ਤੇ ਉਸੇ ਸਮਝੌਤਿਆਂ ਤਹਿਤ ਸਰਕਾਰ ਨੇ ਹੁਣ ਤੱਕ, ਪੰਜਾਬ ਸਰਕਾਰ ਨੇ ਇਸ GVK, ਜਿਹੜਾ ਗੋਇੰਦਵਾਲ ਦਾ GVK thermal plant ਹੈ, ਇਸ ਨੂੰ 1718 ਕਰੋੜ ਰੁਪਏ ਦੀ ਅਦਾਇਗੀ ਕੀਤੀ ਹੈ। ਤੇ ਹੁਣ ਜਿਹੜਾ ਹੈਗਾ ਦੇਖਣ ਵਾਲੀ ਗੱਲ ਇਹੀ ਹੋਵੇਗੀ ਵੀ ਕਿ ਪੰਜਾਬ ਸਰਕਾਰ ਨੇ 1080 ਕਰੋੜ ਰੁਪਏ ਦੇ ਵਿੱਚ ਇਹ ਥਰਮਲ ਪਲਾਂਟ ਖਰੀਦ ਲਿਆ ਤੇ ਇਹ ਸਰਕਾਰ ਦਾ ਬਹੁਤ ਹੀ ਸਵਾਗਤਯੋਗ ਕਦਮ ਹੈ। ਤੇ ਇਸ ਦੇ ਨਾਲ ਹੀ ਸਰਕਾਰ ਦਾਅਵਾ ਕਰ ਰਹੀ ਹੈ, ਪੰਜਾਬ ਸਰਕਾਰ, ਵੀ ਜਿਹੜਾ ਹੈਗਾ ਇਹ ਥਰਮਲ ਪਲਾਂਟ ਦੀ ਖਰੀਦ ਤੋਂ ਬਾਅਦ ਪੰਜਾਬ ਨੂੰ ਸਸਤੀ ਬਿਜਲੀ ਮਿਲੇਗੀ। ਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਹੋਰ ਵੀ ਦੱਸਿਆ ਵੀ ਕਿ ਸੂਬਾ ਸਰਕਾਰ ਵੱਲੋਂ ਜਿਹੜਾ ਹੈਗਾ ਕੁਝ ਸੋਲਰ ਐਨਰਜੀ ਨੂੰ ਲੈ ਕੇ ਵੀ ਜਿਹੜਾ ਹੈਗਾ ਸਮਝੌਤੇ ਕੀਤੇ ਗਏ ਨੇ ਤੇ ਆਉਣ ਵਾਲੇ ਸਮੇਂ 'ਚ ਉਹ ਸਮਝੌਤਿਆਂ ਨਾਲ ਵੀ ਜਿਹੜਾ ਹੈਗਾ ਪੰਜਾਬ ਨੂੰ ਹੋਰ ਬਿਜਲੀ ਜਿਹੜਾ ਹੈਗਾ ਸਸਤੇ ਭਾਅ ਤੇ ਮਿਲ ਸਕਦੀ ਹੈ। ਦੋਸਤੋ, ਇਹ ਹੁਣ ਦੇਖਣ ਵਾਲੀ ਗੱਲ ਹੋਵੇਗੀ ਵੀ ਕਿ ਜੇ ਪੰਜਾਬ ਨੂੰ ਸਸਤੀ ਬਿਜਲੀ ਮਿਲਦੀ ਹੈ, ਇਹ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਵੀ ਕਿ ਇਤਿਹਾਸਕ ਫੈਸਲਾ ਹੋਇਆ। ਇਸ ਤੋਂ ਬਾਅਦ ਜੇਕਰ ਸਰਕਾਰ ਨੂੰ ਕੋਈ ਸਸਤੀ ਬਿਜਲੀ ਮਿਲਦੀ ਹੈ ਜਾਂ ਪੰਜਾਬ ਦੇ ਲੋਕਾਂ ਨੂੰ ਹੁਣ ਕੀ ਫਾਇਦਾ ਹੋਵੇਗਾ ਜਾਂ ਪੰਜਾਬ ਦੇ ਲੋਕਾਂ ਨੂੰ ਵੀ ਇਸ ਦਾ ਕੋਈ ਲਾਭ ਦੇਖਣ ਨੂੰ ਮਿਲ ਸਕਦਾ, ਇਹ ਦੇਖਣ ਵਾਲੀ ਗੱਲ ਜ਼ਰੂਰ ਹੋਵੇਗੀ। ਹਾਲ ਦੀ ਘੜੀ ਦੇ ਵਿੱਚ ਜਿੱਥੇ ਬਿਜਲੀ ਮਹਿਕਮੇ ਵੱਲੋਂ ਲੋਕਾਂ ਨੂੰ 300 ਯੂਨਿਟ ਹਰ ਮਹੀਨੇ ਮੁਫਤ ਦਿੱਤੀ ਜਾ ਰਹੀ ਹੈ, ਤਾਂ ਉੱਥੇ ਹੀ ਜਿਹੜਾ ਹੈਗਾ ਖੇਤੀ ਖੇਤਰ ਨੂੰ ਵੀ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ। ਪਰ ਹੁਣ ਦੇਖਣ ਵਾਲੀ ਗੱਲ ਇਹੀ ਹੋਵੇਗੀ ਵੀ ਕਿ ਜੇਕਰ ਪੰਜਾਬ ਨੂੰ ਸਸਤੀ ਬਿਜਲੀ ਮਿਲਦੀ ਹੈ ਜਾਂ ਕਾਸਟ ਕਟਿੰਗ ਹੁੰਦੀ ਹੈ ਤਾਂ ਉਸ ਨਾਲ ਇੰਡਸਟਰੀ ਨੂੰ ਕੀ ਲਾਭ ਮਿਲਦਾ ਹੈ, ਕਿਉਂਕਿ ਪੰਜਾਬ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਇਹ ਵੀ ਦਾਅਵਾ ਕਰ ਰਹੀ ਹੈ ਵੀ ਪੰਜਾਬ 'ਚ ਇੰਡਸਟਰੀ ਨੂੰ ਜਿਹੜਾ ਹੈਗਾ ਲਿਆਉਣ ਲਈ ਕਈ ਤਰ੍ਹਾਂ ਦੀ ਪਲੈਨਿੰਗਾਂ ਕੀਤੀ ਜਾ ਰਹੀਆਂ, ਚਾਰਾਜੋਈ ਕੀਤੀ ਜਾ ਰਹੀ ਹੈ। ਕੀ ਹੁਣ ਜੇਕਰ ਇੰਡਸਟਰੀ ਨੂੰ ਸੂਬਾ ਸਰਕਾਰ ਸਸਤੀ ਬਿਜਲੀ ਦਿੰਦੀ ਹੈ, ਕੀ ਪੰਜਾਬ ਦੇ ਵਿੱਚ ਬਾਹਰੋਂ ਕੋਈ ਨਵੀਂ ਇੰਡਸਟਰੀ ਆਉਂਦੀ ਹੈ ਜਾਂ ਨਹੀਂ ਆਉਂਦੀ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਜੇਕਰ ਪੰਜਾਬ 'ਚ ਬਾਹਰੋਂ ਕੋਈ ਨਵੀਂ ਇੰਡਸਟਰੀ ਆਉਂਦੀ ਹੈ ਤਾਂ ਉਸ ਦਾ ਪੰਜਾਬ ਨੂੰ ਜਿਹੜਾ ਹੈਗਾ ਬਹੁਤ ਲਾਭ ਹੋ ਸਕਦਾ ਹੈ, ਕਿਉਂਕਿ ਇਸ ਨਾਲ ਜਿੱਥੇ ਸੂਬੇ ਦੀ ਆਰਥਿਕਤਾ ਨੂੰ ਇੱਕ ਹੁਲਾਰਾ ਮਿਲੇਗਾ, ਉੱਥੇ ਹੀ ਵੱਡੀ ਗਿਣਤੀ 'ਚ ਨੌਜਵਾਨਾਂ ਨੂੰ ਵੀ ਜਿਹੜਾ ਹੈਗਾ ਰੁਜ਼ਗਾਰ ਦੇ ਮਿਲ ਸਕਦਾ, ਇਸ ਨਾਲ ਰੁਜ਼ਗਾਰ ਦੇ ਵੀ ਨਵੇਂ ਸਾਧਨ ਖੁੱਲ੍ਹਣਗੇ। ਪਰ ਇਹੀ ਦੇਖਣ ਵਾਲਾ ਹੋਵੇਗਾ ਵੀ ਕਿ ਸਰਕਾਰ ਨੇ ਹੁਣ ਗੋਇੰਦਵਾਲ ਥਰਮਲ ਪਲਾਂਟ ਖਰੀਦ ਵੀ ਲਿਆ ਤੇ ਇਸ ਦੇ ਨਾਲ ਹੀ ਇੱਕ ਹੋਰ ਵੱਡੀ ਗੱਲ ਸਾਹਮਣੇ ਆਉਂਦੀ ਹੈ ਕਿ ਸਰਕਾਰ ਵੱਲੋਂ ਇਸ ਥਰਮਲ ਪਲਾਂਟ ਦਾ ਨਾਮ ਵੀ ਜਿਹੜਾ ਹੈਗਾ ਗੁਰੂ ਅਮਰਦਾਸ ਥਰਮਲ ਪਾਵਰ ਪਲਾਂਟ ਰੱਖਿਆ ਹੈ।
ਇਹ ਵੀ ਇੱਕ ਚੰਗੀ ਗੱਲ ਹੈ ਵੀ ਕਿ ਸਰਕਾਰ ਨੇ ਜਿਹੜਾ ਹੈਗਾ ਪੰਜਾਬ ਦੇ ਗੁਰੂਆਂ ਨੂੰ ਜਿਹੜਾ ਇੱਕ ਅਹਿਮੀਅਤ ਦਿੱਤੀ ਹੈ, ਉਹਨਾਂ ਦੇ ਮਾਨ ਸਨਮਾਨ ਦੇ ਦਿੰਦਿਆਂ ਜਿਹੜਾ ਹੈਗਾ ਇਹ ਨਾਮ, ਇਸ ਥਰਮਲ ਪਲਾਂਟ ਦਾ ਨਾਮ ਉਹਨਾਂ ਦੇ ਨਾਮ ਤੇ ਰੱਖਿਆ, ਇਹ ਵੀ ਇੱਕ ਚੰਗੀ ਗੱਲ ਹੈ। ਤੇ ਹੁਣ ਦੇਖਣ ਵਾਲੀ ਗੱਲ ਇਹੀ ਹੋਵੇਗੀ ਵੀ ਕਿ ਜੇਕਰ ਸੂਬਾ ਸਰਕਾਰ ਨੂੰ ਹੁਣ ਸਸਤੀ ਬਿਜਲੀ ਮਿਲਦੀ ਹੈ ਤਾਂ ਉਸ ਦਾ ਲਾਭ ਲੋਕਾਂ ਨੂੰ ਕੀ ਮਿਲੇਗਾ ਜਾਂ